ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਬੁਈਆਂ ਵਾਲਾ। ਬੁਈਆਂ ਵਾਲੇ ਪਿੰਡ ਦੇ ਵਿੱਚ ਮੌਜੂਦ ਆ ਮਿੱਤਰੋ, ਘਰੈਲੁ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਇੱਕ ਪਹਿਲਾ ਸੂਆ ਝੋਟੀ ਵਿਕਾਊ ਲਾਈ ਆ ਬਾਈ ਹੁਣਾਂ ਨੇ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਮਾਲਕਾਂ ਦੇ ਨਾਲ ਕਰਾਂਗੇ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਵਧੀਆ, ਤੁਸੀਂ ਦੱਸੋ?
ਸਿਹਤਾਂ, ਘਰ ਪਰਿਵਾਰ ਜੀ?
ਸਭ ਠੀਕ ਹੈ ਜੀ, ਤੁਸੀਂ?
ਬਾਈ ਨਾਮ ਦੱਸ ਦਈਏ ਇੱਕ ਵਾਰੀ।
ਹਾਂਜੀ।
ਨਾਮ ਦੱਸ ਦਈਏ ਮੈਂ ਕਿਹਾ।
ਗੁਰਜੰਟ ਸਿੰਘ ਜੀ।
ਸਨ ਆਫ ਜੀ?
ਗੁਲਜ਼ਾਰ ਸਿੰਘ ਜੀ।
ਠੀਕ ਆ ਬਾਈ ਗੁਰਜੰਟ ਬਾਈ, ਜਿਹੜੀ ਝੋਟੀ ਵੇਚਣੀ ਆ ਪਹਿਲਣੀ ਆ ਬਾਈ?
ਪਹਿਲੇ ਸੂਏ ਸੂਣਾ ਇਹਨੇ ਤੇ ਦੋਂਦੀ ਆ ਦੰਦਾਂ ਦੀ, ਚੌਕ ਦਾ ਇੱਕ ਦੰਦ ਸੱਟਿਆ ਇਹਨੇ।
ਠੀਕ ਆ ਬਾਈ, ਸੀਮਨ ਕਿਹੜੇ ਦੀ ਆ ਬਾਈ ਇਹ?
M29।
ਠੀਕ ਆ ਬਾਈ, ਦਿਨ ਕਿੰਨੇ ਪਏ ਆ ਬਾਈ ਹਜੇ ਇਹਦੇ?
ਇਹ 8 ਤੋਂ 10 ਦਿਨ ਦੇ ਵਿੱਚ।
ਠੀਕ ਆ, ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹਦੀ ਮਾਂ ਦਾ ਦੁੱਧ 16 ਲੀਟਰ ਸੀ ਦੂਜੇ ਸੂਏ, ਤੀਜੇ ਸੂਏ ਅਸੀਂ ਸੇਲ ਕਰਤੀ ਹੈ।
ਠੀਕ ਆ ਬਾਈ, ਤੇ ਉਂਝ ਠੰਡੀ ਠੰਡੀ ਬਹੁਤ ਆ ਝੋਟੀ ਹਨਾ?
ਹਾਂਜੀ।
ਤੇ ਰੇਟ ਬਾਈ?
ਵੇਟ ਬਾਈ ਵੇਟ ਤੇ ਆਪਣਾ ਫੋਨ ਤੇ ਕਰਾਂਗੇ।
ਠੀਕ ਆ ਬਾਈ, ਓਕੇ। ਕੱਢਿਓ ਬਾਹਰ ਨੂੰ, ਤੋਰਿਓ ਮਾੜਾ ਇਹਨੂੰ, ਖੋਲਿਓ ਬਾਈ। ਲੈ ਮਿੱਤਰੋ, ਪਹਿਲਣ ਝੋਟੀ ਕਰਮਾਂ ਵਾਲੀ ਸੂੰਦੀ ਆ, ਸੂਣ ਦੇ ਵਿੱਚ ਹਜੇ ਹਫਤੇ ਤੋਂ 10 ਦਿਨ ਬਾਕੀ ਪਏ ਆ ਮਿੱਤਰੋ। ਥਣ ਥੁਣ ਚੰਗਾ ਲੱਗਾ ਹੋਇਆ, ਬਿਊਟੀ ਚੰਗੀ ਆ, ਸੀਮਨ ਵਾਲੇ ਪੱਖ ਤੋਂ M29 ਦੀ ਬਾਈ ਹੁਣੀ ਦੱਸਦੇ ਆ ਮਿੱਤਰੋ। ਕੱਦ ਕਾਠੀ ਦੇ ਵਿੱਚ ਜਿਵੇਂ ਦੋਂਦੀ ਆ, ਛੋਟੀ ਉਮਰ ਦੇ ਵਿੱਚ ਆ ਹਜੇ, ਉਵੇਂ ਸਾਈਜ਼ ਚੰਗਾ ਵਾ, ਪਰ ਬਾਕੀ ਬਾਈ ਬਾਹਲੇ ਵੱਡੇ ਨਹੀਂ, ਦਰਮਿਆਨੇ ਸਾਈਜ਼ ਦੇ ਵਿੱਚ ਮੈਂ ਪਹਿਲੇ ਸੂਏ ਦੇ ਵਿੱਚ ਰਹਿਣਾ ਇਹਨੇ ਕਰਮਾਂ ਵਾਲੀ ਨੇ, ਪਰ ਕੱਦ ਫਿਰ ਵੀ ਠੀਕ ਆ, ਜਿਵੇਂ ਪਹਿਲਾ ਸੂਆ ਵਾ, ਨਵਾਂ ਹਾਣ ਆ, ਹਜੇ ਛੋਟੀ ਉਮਰ ਦੇ ਵਿੱਚ ਹੀ ਇਹ ਬੱਚਾ ਦਿੰਦੀ ਆ ਕਰਮਾਂ ਵਾਲੀ। ਦੋਂਦੀ ਆ, ਚੌਕ ਦੇ ਦੰਦ ਚੱਕਦੀ ਆ ਹਜੇ ਕਰਮਾਂ ਵਾਲੀ। ਰੇਟ ਇਹਦਾ ਬਾਈ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰ ਲੂਗਾ। ਹਫਤੇ ਤੋਂ 10 ਦਿਨਾਂ ਦੀ ਇਹ ਕੱਚੀ ਆ। ਬਾਈ ਇਹ ਸੀਮਨ ਟੀਕਾ ਲਵਾਇਆ ਸੀ ਕਿ ਸਾਹਣ ਤੋਂ ਕ੍ਰਾਸ ਕਰਾਈ ਸੀ?
ਨਹੀਂ, ਸੀਮਨ ਲੱਗਾ ਸੀ ਮੱਝ ਦੇ।
ਕਿਹੜਾ ਲੱਗਾ ਸੀਮਨ ਇਹਨੂੰ?
M29 ਜੀ।
M29 ਹੀ ਲਵਾਤਾ, ਠੀਕ ਹੈ ਜੀ। M29 ਸੀਮਨ ਇਹਨੂੰ ਲੱਗਾ ਹੋਇਆ ਮਿੱਤਰੋ। ਤੇ ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾ ਦੂੰਗਾ, ਉਸ ਨੰਬਰ ਤੇ ਤੁਸੀਂ ਜਿਹੜੀ ਗੱਲਬਾਤ ਕਰ ਲਿਓ ਬਾਈ ਦੇ ਨਾਲ। ਜਿਹੜੇ ਭਰਾ ਨੂੰ ਇਹ ਝੋਟੀ ਪਸੰਦ ਆਊਗੀ ਰਾਬਤਾ ਕਾਇਮ। ਬਾਈ ਨੰਬਰ ਦਿਆ ਜੇ ਕਿਰਾਂ ਦੀ ਜੀ।
9463302201।
9463302201, 946330 ਬਾਈ ਦਾ ਫੋਨ ਨੰਬਰ ਆ। ਇਸ ਨੰਬਰ ਤੇ ਕਰਨੀ ਆ ਤੁਸੀਂ ਮਿੱਤਰੋ ਬਾਈ ਦੇ ਨਾਲ ਗੱਲਬਾਤ। ਜਿਹੜੇ ਭਰਾ ਨੂੰ ਇਹ ਝੋਟੀ ਪਸੰਦ ਆ, ਤੁਸੀਂ ਸੰਪਰਕ ਨੰਬਰ ਬਾਈ ਦੇ ਨਾਲ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ, ਬਹੁਤ ਸਾਰਾ ਪਿਆਰ।